ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਬਟਾਲਾ ਵਾਸੀਓ, ਕਿਸ ਤਰ੍ਹਾਂ ਜੀ, ਠੀਕ ਠਾਕ ਹੋ ਸਾਰੇ? ਮੈਂ ਤੁਹਾਡਾ, ਜਿਹੜੀ ਤੁਸੀਂ ਡਿਊਟੀ ਲਾਈ ਹੈ, ਮੈਨੂੰ ਜ਼ਿੰਮੇਵਾਰੀ ਬਖਸ਼ੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਉਸ ਜ਼ਿੰਮੇਵਾਰੀ ਤੇ ਮੈਂ ਖਰਾ ਉਤਰਾਂ। ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵਾਂ ਵੀ ਕੱਲ੍ਹ ਕੁਝ ਸ਼ਰਾਰਤੀ ਅਨਸਰਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਦੀ ਆਪਣੇ ਮੂਰਤੀ ਦੇ ਉੱਤੇ ਉਹਨਾਂ ਨੇ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਅੱਗੇ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿਣਾ ਤੇ ਮੈਂ ਠੋਕ ਕੇ ਕਹਿਣਾ, ਜਿਹੜਾ ਵੀ ਮੇਰੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰੂਗਾ, ਉਹਦੀਆਂ ਚੀਕਾਂ ਕਢਾ ਕੇ ਰੱਖ ਦੂੰਗਾ। 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਫੜਿਆ, ਫੜ ਕੇ ਚਲੋ ਪੁਲਿਸ ਨੇ ਤੇ ਜਿਹੜੀ ਕਾਰਵਾਈ ਕਰਨੀ ਉਹ ਤੇ ਕਰਨੀ ਕਰਨੀ ਹੈ। ਪਰ ਹਾਂ, ਮੈਂ ਹੈਰਾਨਗੀ ਦੀ ਗੱਲ ਇਹ ਹੈ ਵੀ ਇਹ ਨੌਜਵਾਨ, ਕੋਈ ਇਹਨਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਅਫਸੋਸ ਦੀ ਗੱਲ ਇਹ, ਇਹ ਜਨਮ ਦਿਨ ਦੀਆਂ ਪਾਰਟੀਆਂ ਤੋਂ ਆ ਰਹੇ ਨੇ, ਸ਼ਰਾਬ ਪੀਤੀ ਹੋਈ ਹੈ, ਰੱਜੇ ਹੋਏ ਨੇ, ਪਰ ਸ਼ੈਤਾਨੀਆਂ, ਐਸੀਆਂ ਸ਼ੈਤਾਨੀਆਂ ਕਰਨੀਆਂ ਜਿਹੜੀਆਂ ਕਿਸੇ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਐਸੀਆਂ ਸ਼ੈਤਾਨੀਆਂ ਕਰਨੀਆਂ ਜਿਹੜਾ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਸ਼ਹਿਰ ਬਟਾਲਾ, ਹਲਕਾ ਬਟਾਲਾ, ਇਹ ਮੇਰਾ ਪਰਿਵਾਰ ਆ ਸਾਰਾ। ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਕਿਸਮ ਦੀ ਐਸੀ ਹਰਕਤ ਕਰੂਗਾ, ਬਖਸ਼ਿਆ ਨਹੀਂ ਜਾਊਗਾ। ਮੈਂ ਇੱਕ ਗੱਲ ਜ਼ਰੂਰ ਕਹਿਣਾ, 2.5 ਲੱਖ ਕਰੀਬ ਮੈਂ ਕਹਿ ਸਕਦਾ ਵੀ ਜੇ ਸ਼ਹਿਰ ਦੇ ਲੋਕ ਨੇ, ਕਿਹਦੇ ਮਾਈਂਡ ਦੇ ਵਿੱਚ ਕੀ ਚੱਲਦਾ ਹੈ, ਇਹਦੇ ਵਿੱਚ ਕੋਈ ਐਸਾ ਥਰਮਾਮੀਟਰ ਨਹੀਂ ਬਣਿਆ ਜਿਹਨੂੰ ਤੁਸੀਂ ਜੱਜ ਕਰ ਲਓ। ਪਰ ਹਾਂ, ਜੇ ਕੋਈ ਗਲਤੀ ਕਰਦਾ ਹੈ, ਕੋਈ ਜਾਣ ਬੁੱਝ ਕੇ ਕਿਸੇ ਚੀਜ਼ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਮੇਰੇ ਹਲਕੇ ਦੇ ਮੇਰੇ ਪਰਿਵਾਰਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ, ਮੇਰੇ ਬਜ਼ੁਰਗਾਂ ਨੂੰ ਕੋਈ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੂਗਾ ਤੇ ਕਤੇ ਬਖਸ਼ਿਆ ਨਹੀਂ ਜਾਊਗਾ। ਮੈਂ ਐਂਡ ਤੱਕ ਪਿੱਛਾ ਕਰੂੰਗਾ ਉਹਦਾ, ਐਂਡ ਤੱਕ। ਬਸ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨੂੰ ਭਾਵੇਂ ਮੇਰੇ ਵੱਲੋਂ ਗਲਤ ਅਨਸਰ ਜਿਹੜੇ ਨੇ, ਇਹਨੂੰ ਭਾਵੇਂ ਪਿਆਰ ਨਾਲ ਸਮਝ ਜਾਓ, ਭਾਵੇਂ ਇਹਨੂੰ ਗੁੱਸੇ ਨਾਲ ਸਮਝ ਲਓ, ਇਹ ਤੁਹਾਡੀ ਮਰਜ਼ੀ ਹੈ ਤੁਸੀਂ ਸਮਝਣਾ ਕਿਸ ਤਰ੍ਹਾਂ ਹੈ। ਔਰ ਮੈਂ ਮਾਪਿਆਂ ਨੂੰ ਵੀ ਕਹੂੰਗਾ, ਆਪਣੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਹੋ, ਲਿਖਾਉਂਦੇ ਹੋ, ਤੁਹਾਡੇ ਬੱਚੇ ਜੇ ਰਾਤ ਦਿਨ ਪਾਰਟੀਆਂ ਤੇ ਜਾਂਦੇ ਨੇ, ਉਹਨਾਂ ਨੂੰ ਇਹੋ ਉਹਨਾਂ ਦੇ ਮਗਰ ਪੈਰਵਾਈ ਰੱਖੋ, ਇਹ ਅੱਧੀ ਅੱਧੀ ਰਾਤੀ ਕਰਦੇ ਕੀ ਨੇ। ਮੈਨੂੰ ਇਹਨਾਂ ਦੇ ਮਾਪਿਆਂ ਦਾ, ਬਜ਼ੁਰਗਾਂ ਦਾ, ਕਈਆਂ ਦਾ ਫੋਨ ਆਇਆ ਵੀ ਸਾਡੇ ਬੱਚਿਆਂ ਨੇ ਗਲਤੀ ਕਰ ਲਈ, ਬਖਸ਼ ਦਿਓ ਗਲਤੀ। ਪਰ ਇਹ ਬਖਸ਼ਣ ਵਾਲੀ ਗਲਤੀ ਹੈ ਹੀ ਨਹੀਂ, ਕਿਉਂ ਬਖਸ਼ੋ? ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਇਹ ਐਸੀਆਂ ਗਲਤੀਆਂ ਕਰਨ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ ਤੇ ਫਿਰ ਇਹ ਆ ਕੇ ਕਹਿਣ ਵੀ ਸਾਨੂੰ ਹੁਣ ਮਾਫ ਕਰ ਦਿਓ।
ਨਹੀਂ, ਮੇਰੀ ਇਹੋ ਸਾਰੇ ਹੀ ਮਾਪਿਆਂ ਨੂੰ ਵੀ ਬੇਨਤੀ ਹੈ, ਪਲੀਜ਼ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੇ ਦੇਰ ਰਾਤ ਬੱਚੇ ਬਾਹਰ ਰਹਿੰਦੇ ਨੇ, ਪਾਰਟੀਆਂ ਤੇ ਜਾਂਦੇ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਦੱਸੋ, ਉਹਨਾਂ ਨੂੰ ਪੁੱਛੋ ਵੀ ਕਿੱਥੋਂ ਆਏ ਹੋ, ਕੀ ਕਰ ਰਹੇ ਹੋ, ਇਹਨਾਂ ਦਾ ਖਾਸ ਧਿਆਨ ਰੱਖੋ। ਸੋ ਬਟਾਲੇ ਵਾਸੀਓ, ਜਿਉਂਦੇ ਵਸਦੇ ਰਹੋ। ਤੁਸੀਂ ਡਿਊਟੀ ਲਾਈ ਹੈ, ਤੁਹਾਡਾ ਚੌਕੀਦਾਰ ਆ ਔਰ ਸੇਵਾ ਨਿਭਾ ਰਿਹਾ ਤੁਹਾਡੀ। ਧੰਨਵਾਦ ਜੀ, ਮਿਹਰਬਾਨੀ। ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ, ਡੀਆਈਜੀ ਸਾਹਿਬ ਦਾ, ਜਿਨ੍ਹਾਂ ਨੇ ਜਦੋਂ ਮੈਨੂੰ ਪਤਾ ਲੱਗਾ, ਜਦੋਂ ਮੇਰੀ ਇਹਨਾਂ ਨਾਲ ਗੱਲਬਾਤ ਹੋਈ ਹੈ, ਇਹਨਾਂ ਨੇ ਰਾਤ ਦਿਨ ਮਿਹਨਤ ਕਰਕੇ 24 ਘੰਟਿਆਂ ਦੇ ਅੰਦਰ ਅੰਦਰ ਬੰਦੇ ਚੁੱਕ ਕੇ ਜਿਹੜਾ ਬਣਦਾ ਕਾਨੂੰਨੀ ਕਾਰਵਾਈ ਹੈ ਕਰਕੇ ਅੱਜ ਉਹਨਾਂ ਤੇ ਕਾਰਵਾਈ ਕਰਕੇ ਅੰਦਰ ਭੇਜਿਆ ਉਹਨਾਂ ਨੂੰ। ਸੋ ਬਖਸ਼ਿਆ ਕੋਈ ਨਹੀਂ ਜਾਊਗਾ ਜਿਹੜਾ ਵੀ ਕੋਈ ਗਲਤ ਹਰਕਤ ਕਰੂਗਾ। ਪਰ ਫਰਕ ਇਹ ਹੈ, ਕਿਸੇ ਦਾ ਅੱਜ ਦਿਨ ਆ ਗਿਆ, ਕਿਸੇ ਦਾ 2-4 ਦਿਨ ਹਟ ਕੇ ਆ ਜਾਣਗੇ, ਪਰ ਇਹ ਹੈ ਵੀ ਕੋਈ ਗਲਤ ਅਨਸਰ ਜਿਹੜਾ ਮੇਰੇ ਸ਼ਹਿਰ ਦੀ ਹਵਾ ਨੂੰ ਖਰਾਬ ਕਰੇ, ਮੈਂ ਕਦੇ ਵੀ ਉਹਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਊਂਗਾ।